ਲਓ ਵੀ ਮਿੱਤਰੋ, ਮੂੰਗੀ ਕਹਿੰਦੇ 80 ਦਿਨਾਂ ਦੀ ਖੇਤੀ ਆ। 80 ਦਿਨਾਂ 'ਚ ਬਈ ਨਾ ਆਪਾਂ ਰਾਤ ਨੂੰ ਟਿਕੀਏ, ਨਾ ਦਿਨੇ ਟਿਕੀਏ, ਕਿਉਂਕਿ ਦਾਲ ਕਰਨੀ ਬਹੁਤ ਔਖੀ ਆ। ਕੰਬਾ ਕੇ ਟੀਮ ਨੂੰ ਆਪਾਂ ਬਿਸਕੁਟ ਚਾਹ ਨਾਲ ਤੇ ਆਪਾਂ 8:30 ਵਜੇ ਮਸ਼ੀਨ ਕਰਤੀ ਤਿਆਰ। ਸੋ ਮਿੱਤਰੋ, ਆਪਾਂ ਮਸ਼ੀਨ ਦਾ ਕਟਰ ਚਲਾਤਾ। ਅੱਜ ਤੁਹਾਨੂੰ ਦੱਸਾਂਗੇ 5 ਕਿੱਲਿਆਂ ਚੋਂ ਮੂੰਗੀ ਕਿੰਨੀ ਨਿਕਲੀ, ਕਿਵੇਂ ਜੱਟ ਖੁਸ਼ ਹੁੰਦੇ ਆ, ਕਿਵੇਂ ਜੱਟ ਨੱਚਦੇ ਆ। ਵੀਡੀਓ ਨਾਲ ਬਣੇ ਰਹੋ, ਦੇਖੀ ਚੱਲੋ। ਐਸਐਮਐਸ ਚਲਾ ਚਲਾ ਮਾਰਦਾ ਪਿੱਛੇ, ਦੋ ਤਿੰਨ ਬਗਲੇ ਟਪਾ ਦੇ, ਮਸ਼ੀਨ ਇਹ ਕੁਤਰਾ ਕਰਕੇ ਪਿੱਛੇ ਸਿੱਟ ਦਿੰਦੀ ਆ। ਸਰਦਾਰ ਹੋਰੀ ਪੂਰੇ ਖੁਸ਼ ਨੇ, ਮਸ਼ੀਨ ਕਿਤੇ ਐਂ ਜਾਂਦੀ ਆ, ਕਿਤੇ ਐਂ ਜਾਂਦੀ ਆ। ਕਹਿੰਦਾ ਬਈ ਹੱਕ ਦੀ ਖਾਣੇ ਆ ਰੋਟੀ, ਹੱਕ ਦੀ ਖਾਈਏ, ਭਾਵੇਂ ਬੂਟ ਪਾਲਸ਼ਾਂ ਕਰੀਏ। ਸੋ ਮਿੱਤਰੋ, ਖਾ ਕੇ ਰੋਟੀ ਆਪਾਂ 3 ਕਿੱਲੇ ਆਪਾਂ ਉੱਪਰਲੇ ਵੱਢਦੇ ਆ। ਤੁਹਾਨੂੰ ਦਿਖਾਉਣੇ ਆਪਣੀ ਆ 2 ਕਿੱਲਿਆਂ ਚੋਂ ਮੂੰਗੀ ਹੋਈ ਆ ਮਿੱਤਰੋ। ਆ 2 ਕਿੱਲਿਆਂ ਦੇ ਆਪਾਂ ਵੱਢ ਕੇ ਆਪਾਂ ਫੇਰ ਬਾਗੇ ਖੇਤ। 1847 ਦੀ ਪੋਈ ਖੜੀ ਆ, ਕਰਦੇ ਕਰਾਉਂਦੇ ਮੁੰਡਿਆਂ ਨੇ ਕਰਕੇ ਤਿਆਰੀ। ਕਰਤਾਰ ਦੇ ਉੱਤੇ ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਆ। ਦੇਖੋ ਮਿੱਤਰੋ, ਆਪਾਂ ਮੂੰਗੀ ਕੱਢੀ 5 ਕਿੱਲਿਆਂ ਚੋਂ, ਇੰਨੀ ਮੂੰਗੀ ਹੋਈ ਆ ਬਾਈ, 20 ਮਣ ਕਿੱਲੇ ਦੀ, ਇਹ ਕਿਸੇ ਪਾਸੇ ਜਾਂਦੀ ਨਹੀਂ। ਸੋ ਸਾਰਾ ਖਰਚਾ ਝੋਨੇ ਦਾ ਕੱਢ ਦਿੰਦੀ ਆ। ਕਿਸਾਨ ਵੀਰ ਪੂਰੇ ਖੁਸ਼ ਨੇ, ਨੱਚਦੇ ਟੱਪਦੇ। ਸੋ ਆਪਾਂ ਅੱਜ ਬਈ ਮੂੰਗੀ ਆਪਾਂ ਇਹ ਵੱਢੀ ਸੀ, ਤੁਸੀਂ ਦੇਖ ਸਕਦੇ ਹੋ ਕਿ।